25 ਗੇਰਾ ਟਰੈਕਟਰ ਭਾਈ ਜੀ ਨਵਾਂ ਨਵਾਂ ਆਇਆ 25 ਸਾਲ ਪੁਰਾਣੀ ਗੱਲ ਹੋਣੀ ਆ ਬਠਿੰਡੇ ਸ਼ੋਰੂਮ ਖੋਲ੍ਹਿਆ ਮੁੱਖ ਮੰਤਰੀ ਵੱਡਾ ਬਾਪੂ ਸੀ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਬਾਦਲ ਸਾਹਿਬ ਨੂੰ ਈਵੈਂਟ ਘਟਣ ਵਾਲੇ ਸੱਦ ਰਿਆ ਕਹਿੰਦੇ ਚਾਰ ਸ਼ਬਦ ਟਰੈਕਟਰ ਬਾਰੇ ਬੋਲ ਦਿਓ ਛੋਡੇ ਮਗਰ ਜੱਟ ਵਾਵਾ ਲੱਗਦੇ ਨੇ ਇੱਧਰ ਨੂੰ ਰਿਓ ਥੋੜਾ ਜਾ ਇਹ ਨਹੀਂ ਹੁੰਦੀ ਇਹਦਾ ਜੜੀ ਹੋਈ ਆ ਕੈਮਰੇ ਵਾਲਿਆਂ ਨੂੰ ਤੁਸੀਂ ਕਹਿੰਦੇ ਇੱਥੇ ਰੋ ਕੈਮਰਾ ਵਾਲੇ ਕਹਿੰਦੇ ਇੱਥੇ ਰੋ ਫੇਰ ਫੁੱਟ ਆਹੋ ਰਲ ਮਿਲ ਕੇ ਜਿਹੜੀ ਐਸਮੈਂਟ ਕਰੀ ਜਾਓ ਨਾਲੇ ਤੁਸੀਂ ਰੌਲੇ ਹੀ ਪਾਉਣਾ ਜਿੱਤੇ ਮਰਜ਼ੀ ਖੜਕੇ ਪਾਈ ਜਾਓ ਜਦ ਤੱਕ ਹੀ ਚਲੋ ਫੜੇ ਅੱਜ ਆਨੰਦ ਲੈਣ ਆਏ ਹੋ ਸੇ ਨੀ ਸਾਡੀ ਅੜਗੀ ਗਰਾਰੀ ਹੋ ਲਾਉਣੀ ਤੇਰੇ ਨਾਲ ਯਾਰੀ ਕੇ ਦੇ ਲਿਓ ਇੱਕ ਦੂਜੇ ਨਾਲ ਤੰਗ ਨਾ ਕਰੋ ਜੇ ਖੜ ਕੇ ਜੇ ਦੇਖ ਸਕਦੇ ਨਜ਼ਾਰਿਆਂ ਨਾਲ ਲੈਦੇ ਰਹੋ ਤੁਸੀਂ ਸਾਰੇ ਸਿਰ ਦਾਦਾ ਜੋ ਇੱਕ ਆਪ ਦੇ ਨਾਂ ਦੀ ਤਾੜੀ ਮਾਰੋ ਕਲਾਕਾਰਾਂ ਨੂੰ ਫਨਕਾਰਾਂ ਨੂੰ ਸਰਕਾਰਾਂ ਨੂੰ ਬਣਾਉਣ ਵਾਲੇ ਤੁਸੀਂ ਲੋਕੋਂ ਤੁਹਾਡਾ ਪਿਆਰ ਆ ਤੁਹਾਡੀ ਮੁਹੱਬਤ ਆ ਸੋ ਸੱਚੀ ਸਾਰਿਆਂ ਦੇ ਦਿਲੋਂ ਰਣੀ ਐ ਇਹ ਮੇਲੇ ਥੋੜੇ ਬਿਨਾ ਕਿਸੇ ਕੰਮ ਦੇ ਨਹੀਂ ਜੇ ਪ੍ਰਬੰਧਕ ਟੀਮ ਜਿੰਨਾ ਮਰਜ਼ੀ ਪ੍ਰਬੰਧ ਕਰੇ ਪਰ ਸੰਗਤ ਹੀ ਨਾ ਆਵੇ ਸੋ ਸੰਗਤ ਦਾ ਰੂਪ ਦੇ ਵਿੱਚ ਆਇਓ ਸਾਰੇ ਜਣੇ ਇੱਕ ਦੂਜੇ ਦੇ ਖਿਆਲ ਰੱਖਿਓ ਪਿਆਰ ਨਾਲ ਮੁਹੱਬਤ ਨਾਲ ਠੀਕ ਆ ਪ੍ਰਸ਼ਾਦ ਹਿਸਾਬ ਦਾ ਸਾਰੇ ਜਣੇ ਕੀ ਕਹਿੰਦਾ ਕਹਿੰਦੇ ਬੰਦੇ ਨੇ ਝੋਨਾ ਲਾਇਆ ਹੋਵੇ ਆਈ ਫੁੱਗੂ ਗੱਲਾਂ ਨਾ ਹੁੱਡੀ ਫਿਰ ਆਸ ਆ ਇਸੇ ਕਰਕੇ ਲਵਾਇਆ ਛੋਟੇ ਪਸ਼ੂਆਂ ਵਾਸਤੇ ਪਰ ਇੰਨੇ ਅਜਿਹੇ ਕਿਹੜਾ ਪਤਾ ਲੱਗਣਾ ਚੱਲ ਕੋਈ ਨਹੀਂ ਇੱਕ ਹੋਰ ਮਾਰਲਾ ਬੰਦੇ ਨੇ ਝੋਨਾ ਲਾਇਆ ਹੋਵੇ ਰੱਬ ਮੀਂਹ ਪਾਉਂਦਾ ਹੋਵੇ 90 ਰੁਪਏ ਲੀਟਰ ਦਾ ਮੱਚੀ ਜਾਂਦਾ ਹੋਵੇ ਯਾਦਾ ਵੇਜੋ ਟਿੱਕੇ ਹਜ਼ਾਰਾਂ ਮੇਲੇ ਦੇਖਦੇ ਹੋ ਤੁਸੀਂ ਢੇਲੀ ਕਲਾਕਾਰ ਦੇਖਦੇ ਹੋ ਨਾ ਸਮਝੋ ਹੀ ਮਾਲਵਾੜੀ ਵੀ ਉਹ ਪਿੱਛੇ ਲੋਕ ਬੈਠੇ ਨੇ ਇੰਨਾ ਵਧੀਆ ਪਿਆਰ ਨਾਲ ਯਾਰ ਉਹਨਾਂ ਦਾ ਵੀ ਸਵਾਦ ਖਰਾਬ ਕਰੀ ਸਾਹਮਣੇ ਵਾਲੇ ਵੀਰ ਬਣ ਕੇ ਪਾਸੇ ਹੋ ਜਾ ਇਧਰ ਆਹ ਸਾਹਮਣੇ ਵਾਲੇ ਉਨੂੰ ਸੌਂ ਲੱਗੇ ਬਾਬੇ ਜੀ ਤੇ ਸੌਂ ਲੱਗੇ ਉਹਦੀ ਮਾਂ ਦੀ ਜਿਹੜਾ ਸਾਹਮਣੇ ਵਾਲਾ ਆ ਜਿਹੜਾ ਪੋਰਸ਼ਨਾ ਵੀਰ ਬਣ ਕੇ ਬਹਿ ਜਾਓ ਸਾਹਮਣੇ ਵਾਲਾ ਸਾਹਮਣੇ ਵਾਲਾ ਬਾਾਕੀ ਸਾਈਡ ਤੇ ਖੜੇ ਰਹਿਣਗੇ ਬਹਿ ਜਾਓ ਬਹਿ ਜਾਓ ਇੱਕ ਮਿੰਟ ਰੋਕ ਲਾ ਬਹਿ ਜਾਓ ਟੇਕੇ ਟੇਕੇ ਬਹਿ ਜਾਓ ਹਲੋ ਮੇਰਾ ਵੀਰ ਸੌਣ ਨਾਲ ਦਾ ਆਰਾਮ ਨਾਲ ਬਹਿ ਜਾਓ ਇੱਕ ਜਿਹੜਾ ਬੋਤਲ ਚਲਾਉਂਦਾ ਹੁੰਦਾ ਨਾ ਉਹਦੀ ਨਿਗਾ ਰੱਖਿਓ ਵੀ ਆਹ ਜਿਹੜਾ ਨਾਲ ਦੇ ਨੇ ਬੋਤਲ ਚਲਾਈ ਆ ਮੇਰਾ ਵੀਰੋ ਉਹਨੂੰ ਨਾਲ ਹੀ ਫੜ ਲਿਓ ਜਿਹੜੇ ਬੰਦੇ ਨੇ ਬੋਤਲ ਚਲਾਈ ਉਹਨੂੰ ਨਾਲ ਹੀ ਫੜ ਲਿਓ ਦੇਖ ਕਲਾਕਾਰ ਥੋੜੀ ਖਾਤਰ ਸੱਦਿਆ ਸੁਣੋ ਮੌਜ ਨਾ ਜਿਹੜਾ ਬੰਦਾ ਇਹ ਜੀ ਖੱਪਵਾਜੀ ਜਿਹੜੇ ਮਾਰੀ ਬੋਤਲ ਉਹਨੂੰ ਨਾ ਨਾਲ ਹੀ ਫੜ ਲਿਓ ਇੱਥੇ ਮੇਰਾ ਵੀਰੋ ਸਾਡੇ ਹਵਾਲੇ ਕਰ ਦਿਓ ਤੇ ਪ੍ਰੋਗਰਾਮ ਚੱਲਣ ਦਿਓ ਬਹਿ ਜੋ ਮੇਰਾ ਵੀਰ ਛੋਡੀ ਖਾਤਰੀ ਮੰਗਾਉਨੇ ਆ ਕਲਾਕਾਰ ਚੱਲਣ ਦਿਓ ਕੰਮ ਮੇਰਾ ਵੀਰ ਹਣਾ ਬਹਿ ਜੋ ਮੇਰਾ ਭਰਾ